ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਆਪਣੇ ਕਾਰਜਕਾਲ ਦੇ ਦੋ ਸੌ ਦਿਨ ਪੂਰੇ ਹੋਣ ਉੱਤੇ ਦੁਨੀਆ ਭਰ ਦੇ ਦੇਸ਼ਾਂ ਉੱਤੇ ਟੈਰਿਫ ਵਧਾ ਕੇ ਇੱਕ ਵਾਰ ਫਿਰ ਹਮਲਾ ਕੀਤਾ ਹੈ। ਇਸ ਤੋਂ ਬਾਅਦ ਕੁਝ ਦਿਨ ਪਹਿਲਾਂ ਕੈਨੇਡਾ ਨੇ ਵੀ ਇਹਨਾਂ ਉੱਤੇ ਪੈਂਤੀ ਪ੍ਰਤੀਸ਼ਤ ਡਿਊਟੀ ਲਗਾਈ ਸੀ। ਟਰੰਪ ਨੇ ਡਿਊਟੀਆਂ ਲਾਗੂ ਹੋਣ ਤੋਂ ਤੁਰੰਤ ਬਾਅਦ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਕਿ ਅਰਬਾਂ ਡਾਲਰ ਟੈਰਿਫ ਦੇ ਵਿੱਚ ਹੁਣ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆ ਰਹੇ ਨੇ। ਟਰੰਪ ਨੇ ਪਿਛਲੇ ਹਫ਼ਤੇ ਕੈਨੇਡਾ ਉੱਤੇ ਪੈਂਤੀ ਪ੍ਰਤੀਸ਼ਤ ਦਾ ਬੇਸ ਲਾਈਨ ਟੈਰਿਫ ਲਗਾ ਕੇ ਆਪਣੀ ਵਪਾਰ ਜੰਗ ਨੂੰ ਹੋਰ ਤੇਜ਼ ਕਰ ਦਿੱਤਾ ਸੀ, ਜੋ ਸਿਰਫ ਉਹਨਾਂ ਚੀਜ਼ਾਂ ਉੱਤੇ ਲਾਗੂ ਹੁੰਦਾ ਹੈ ਜੋ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਵਪਾਰ ਸਮਝੌਤੇ, ਜਿਸ ਨੂੰ ਇੱਕ ਵਧੀਆ ਤਰੀਕੇ ਵਜੋਂ ਦੇਖਿਆ ਜਾਂਦਾ ਹੈ। ਵੀਰਵਾਰ ਨੂੰ ਅੱਧੀ ਰਾਤ ਤੋਂ ਠੀਕ ਬਾਅਦ ਸੋਲਾਂ ਤੋਂ ਵੱਧ ਹੋਰ ਦੇਸ਼ਾਂ ਤੇ ਯੂਰਪੀਅਨ ਯੂਨੀਅਨ ਦੇ ਸਮਾਨ ਉੱਤੇ ਅਮਰੀਕਾ ਵੱਲੋਂ ਟੈਰਿਫ ਦਾ ਵਾਧਾ ਕੀਤਾ ਗਿਆ। ਬ੍ਰਾਜ਼ੀਲ ਉੱਤੇ ਡਿਊਟੀਆਂ ਦਸ ਪ੍ਰਤੀਸ਼ਤ ਤੋਂ ਲੈ ਕੇ ਪੰਜਾਹ ਪ੍ਰਤੀਸ਼ਤ ਤੱਕ ਕਰ ਦਿੱਤੀਆਂ ਗਈਆਂ ਨੇ। ਯੂਰਪੀ ਸੰਘ, ਜਾਪਾਨ ਅਤੇ ਦੱਖਣੀ ਕੋਰੀਆ, ਜਿਨ੍ਹਾਂ ਨੇ ਟਰੰਪ ਪ੍ਰਸ਼ਾਸਨ ਦੇ ਨਾਲ ਸਮਝੌਤੇ ਦੇ ਢਾਂਚੇ ਦੀ ਵਿਚੋਲਗੀ ਕੀਤੀ ਸੀ, ਉਹਨਾਂ ਨੇ ਟੈਰਿਫ ਪੰਦਰਾਂ ਪ੍ਰਤੀਸ਼ਤ ਤੱਕ ਵਧਾ ਦਿੱਤਾ ਹੈ। ਬੰਗਲਾਦੇਸ਼ ਅਤੇ ਵੀਅਤਨਾਮ ਉੱਤੇ ਵੀਹ ਪ੍ਰਤੀਸ਼ਤ ਡਿਊਟੀਆਂ ਲਗਾਈਆਂ ਗਈਆਂ। ਸਵਿਟਜ਼ਰਲੈਂਡ ਨੇ ਆਪਣੇ ਟੈਰਿਫ ਨੂੰ ਉਨਤਾਲੀ ਪ੍ਰਤੀਸ਼ਤ ਤੱਕ ਵਧਾ ਦਿੱਤਾ। ਟਰੰਪ ਦੇ ਸਟੀਲ, ਐਲੂਮੀਨੀਅਮ, ਤਾਂਬਾ ਅਤੇ ਆਟੋਮੋਬਾਈਲ ਉੱਤੇ ਵੱਖਰੇ ਟੈਰਿਫਾਂ ਦੇ ਨਾਲ ਵੀ ਦੇਸ਼ਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਕਿ ਅਮਰੀਕਾ ਵਿੱਚ ਟੈਰਿਫ ਅਜਿਹੇ ਪੱਧਰ ਤੇ ਵਹਿ ਰਹੇ ਨੇ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਦਰਅਸਲ ਅਮਰੀਕੀ ਟੈਰਿਫ ਹੁਣ ਉਸ ਪੱਧਰ ਤੇ ਨੇ ਜੋ ਲਗਭਗ ਇੱਕ ਸਦੀ ਦੇ ਵਿੱਚ ਅਮਰੀਕਾ ਦੇ ਵਿੱਚ ਨਹੀਂ ਦੇਖਿਆ ਗਿਆ। ਯੇਲ ਵਿਖੇ ਬਜਟ ਲੈਬ, ਇੱਕ ਗੈਰ ਪੱਖਪਾਤੀ ਨਿੱਜੀ ਖੋਜ ਕੇਂਦਰ ਨੇ ਕਿਹਾ ਕਿ ਅਮਰੀਕੀ ਆਯਾਤ ਕੀਤੇ ਉਤਪਾਦਾਂ ਉੱਤੇ ਔਸਤਨ ਅਠਾਰਾਂ ਪੁਆਇੰਟ ਤਿੰਨ ਪ੍ਰਤੀਸ਼ਤ ਟੈਕਸ ਦੇਖਣਗੇ, ਜੋ ਕਿ ਉੱਨੀ ਸੌ ਚੌਂਤੀ ਤੋਂ ਬਾਅਦ ਸਭ ਤੋਂ ਵੱਧ ਦਰ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਬੁੱਧਵਾਰ ਨੂੰ ਮੀਡੀਆ ਨੂੰ ਦੱਸਿਆ ਕਿ ਕੈਨੇਡਾ ਉੱਤੇ ਟੈਰਿਫ ਅਮਰੀਕੀ ਲੋਕਾਂ ਉੱਤੇ ਟੈਕਸ ਹੈ। ਇਸ ਦੇ ਨਾਲ ਅਮਰੀਕੀ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਫੋਰਡ ਨੇ ਕਿਹਾ ਕਿ ਕੈਨੇਡਾ ਅਤੇ ਹੋਰ ਦੇਸ਼ ਸਾਡੇ ਵਪਾਰ ਦੇ ਵਿੱਚ ਵਿਭਿੰਨਤਾ ਲਿਆ ਰਹੇ ਨੇ। ਸੰਕੇਤ ਉੱਭਰ ਰਹੇ ਨੇ ਕਿ ਟਰੰਪ ਦੇ ਟੈਰਿਫ ਅਮਰੀਕੀ ਅਰਥ ਵਿਵਸਥਾ ਨੂੰ ਹੇਠਾਂ ਖਿੱਚਣ ਲੱਗ ਪਏ ਨੇ ਤੇ ਪਿਛਲੇ ਹਫ਼ਤੇ ਇੱਕ ਨਿਰਾਸ਼ਾਜਨਕ ਨੌਕਰੀ ਰਿਪੋਰਟ ਦੇ ਜਾਰੀ ਹੋਣ ਤੋਂ ਬਾਅਦ ਟਰੰਪ ਨੇ ਮਾਸਿਕ ਅੰਕੜੇ ਤਿਆਰ ਕਰਨ ਵਾਲੀ ਏਜੰਸੀ ਦੇ ਮੁਖੀ ਨੂੰ ਵੀ ਬਰਖਾਸਤ ਕਰ ਦਿੱਤਾ। ਅਮਰੀਕੀ ਵਣਜ ਵਿਭਾਗ ਨੇ ਕਿਹਾ ਕਿ ਜੂਨ ਦੇ ਵਿੱਚ ਮੁਦਰਾ ਸਫੀਤੀ ਥੋੜ੍ਹੀ ਜਿਹੀ ਉੱਪਰ ਦੇ ਵੱਲ ਵੱਧ ਰਹੀ ਹੈ। ਟਰੰਪ ਦੇ ਵਿਸ਼ਵ ਵਪਾਰ ਨੂੰ ਮੁੜ ਸੁਰਜੀਤ ਕਰਨ ਦੇ ਚੱਲ ਰਹੇ ਯਤਨਾਂ ਦੇ ਸਾਹਮਣੇ ਸਭ ਤੋਂ ਵੱਡੀ ਰੁਕਾਵਟ ਅਦਾਲਤਾਂ ਹੋ ਸਕਦੀਆਂ ਨੇ। ਪਿਛਲੇ ਹਫ਼ਤੇ ਟਰੰਪ ਵੱਲੋਂ ਅਖੌਤੀ ਲਿਬਰੇਸ਼ਨ ਡੇ ਡਿਊਟੀਆਂ ਅਤੇ ਫੈਂਟਾਨਿਲ ਸੰਬੰਧਿਤ ਟੈਰਿਫਾਂ ਦੇ ਲਈ ਰਾਸ਼ਟਰੀ ਸੁਰੱਖਿਆ ਕਾਨੂੰਨ ਦੀ ਵਰਤੋਂ ਨੂੰ ਫੈਡਰਲ ਸਰਕਟ ਦੇ ਲਈ ਅਮਰੀਕੀ ਅਪੀਲੀ ਅਦਾਲਤ ਦੇ ਵਿੱਚ ਸੰਘੀ ਅਪੀਲੀ ਜੱਜਾਂ ਦੇ ਵੱਲੋਂ ਸਖਤ ਸਵਾਲਾਂ ਦਾ ਵੀ ਸਾਹਮਣਾ ਕਰਨਾ ਪਿਆ ਸੀ।
ਜੱਜਾਂ ਨੇ ਟਰੰਪ ਪ੍ਰਸ਼ਾਸਨ ਦੇ ਵਕੀਲ ਤੋਂ ਉੱਨੀ ਸੌ ਸਤੱਤਰ ਦੇ ਅੰਤਰਰਾਸ਼ਟਰੀ ਆਰਥਿਕ ਐਮਰਜੈਂਸੀ ਸ਼ਕਤੀ ਐਕਟ ਦੀ ਵਰਤੋਂ ਡਿਊਟੀਆਂ ਲਗਾਉਣ ਦੇ ਲਈ ਕਰਨ ਬਾਰੇ ਪੁੱਛਿਆ ਸੀ ਤੇ ਹਾਲਾਂਕਿ ਕਾਨੂੰਨ ਦੇ ਵਿੱਚ ਟੈਰਿਫ ਸ਼ਬਦ ਕਿਤੇ ਵੀ ਨਹੀਂ ਮਿਲਿਆ ਸੀ। ਪਿਛਲੇ ਹਫ਼ਤੇ ਬੈਂਚ ਦੇ ਵੱਲੋਂ ਕੋਈ ਫੈਸਲਾ ਨਹੀਂ ਦਿੱਤਾ ਗਿਆ ਸੀ, ਪਰ ਲੰਬਿਤ ਫੈਸਲਾ ਸਪਸ਼ਟ ਤੌਰ ਤੇ ਰਾਸ਼ਟਰਪਤੀ ਉੱਤੇ ਉਹਨਾਂ ਦੇ ਗਲੋਬਲ ਟੈਰਿਫ ਲਾਗੂ ਹੋਣ ਤੋਂ ਠੀਕ ਪਹਿਲਾਂ ਪਾ ਰਿਹਾ ਸੀ। ਟਰੰਪ ਨੇ ਅੱਧੀ ਰਾਤ ਤੋਂ ਠੀਕ ਪਹਿਲਾਂ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਕਿ ਅਮਰੀਕਾ ਦੀ ਮਹਾਨਤਾ ਨੂੰ ਸਿਰਫ ਇੱਕ ਹੀ ਚੀਜ਼ ਰੋਕ ਸਕਦੀ ਹੈ, ਜੋ ਕਿ ਇੱਕ ਕੱਟੜਪੰਥੀ ਖੱਬੀ ਅਦਾਲਤ ਹੋਵੇਗੀ ਜੋ ਸਾਡੇ ਦੇਸ਼ ਨੂੰ ਅਸਫਲ ਹੁੰਦਾ ਦੇਖਣਾ ਚਾਹੁੰਦੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।